ਤੋਂ ਅੱਜ ਅਸੀਂ ਪਹੁੰਚੇ ਹੋਏ ਹਾਂ ਰਾਮਪੁਰਾ ਫੂਲ। ਰਾਮਪੁਰਾ ਫੂਲ 4 ਸਾਲਾਂ ਤੋਂ ਭਰੋਸੇਮੰਦ ਐਕਸਪ੍ਰੈਸ ਸਟੋਰ, ਜਿਹੜਾ ਕਿ ਰਾਮਪੁਰਾ ਬੈਂਕ ਬਾਜ਼ਾਰ ਦੇ ਵਿੱਚ ਹੈ ਤੇ ਐਡਰੈਸ ਵੀ ਉੱਪਰ ਲਿਖਿਆ ਹੋਇਆ ਸਾਡਾ ਤੇ ਨੰਬਰ ਵੀ ਉੱਪਰ ਪਾਇਆ ਹੋਇਆ ਤੇ ਇਸ ਨੰਬਰ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਰਾਮਪੁਰੇ ਸ਼ਹਿਰ ਦੇ ਵਿੱਚ ਸਭ ਤੋਂ ਸਸਤੇ ਪ੍ਰੋਡਕਟ ਇੱਥੇ ਗਰੋਸਰੀ ਸਟੋਰ ਹੈਗਾ। ਗਰੋਸਰੀ ਸਟੋਰ ਦੇ ਵਿੱਚ ਸਭ ਤੋਂ ਸਸਤਾ ਜਿਹੜਾ ਸਮਾਨ ਮਿਲਦਾ ਹੈਗਾ। ਤੁਸੀਂ ਦੇਖ ਰਹੇ ਹੋ ਇੱਧਰ ਰੀਅਲ ਦੇ ਜੂਸ ਵਗੈਰਾ, ਬਾਥਰੂਮ ਦੇ ਵਿੱਚ ਆਈਟਮਾਂ ਜਿਹੜੀਆਂ ਵਰਤਣ ਵਾਲੀਆਂ ਤੇ ਇੱਧਰ ਬਿਸਕੁਟ ਬੱਚਿਆਂ ਵਾਲੇ ਤੇ ਹੋਰ ਵੀ ਕਾਫੀ ਜ਼ਿਆਦਾ ਸਮਾਨ। ਬਹੁਤ ਵੱਡਾ ਸਟੋਰ ਹੈਗਾ, ਭਰੋਸੇਮੰਦ ਆ, 4 ਸਾਲਾਂ ਤੋਂ ਚੱਲ ਰਿਹਾ ਹੈਗਾ। ਬਹੁਤ ਹੀ ਵਧੀਆ ਤੇ ਬਹੁਤ ਹੀ ਸਸਤੇ ਰੇਟ ਨੇ, ਬਿਲਕੁਲ ਵਾਜਬ ਰੇਟ। ਜਿਹੜੇ ਰਾਮਪੁਰਾ ਫੂਲ ਦੇ ਨਾਲ ਪਿੰਡ ਲੱਗਦੇ ਨੇ, ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਆਪਣੇ ਕੰਨੀਓਂ ਕਿ ਇੱਕ ਬਹੁਤ ਹੀ ਵਧੀਆ ਸਟੋਰ ਆ, ਤੁਸੀਂ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਕਰੋ। ਜਿਹੜੇ ਇੱਥੇ ਓਨਰ ਨੇ ਇੱਥੋਂ ਦੇ, ਬਹੁਤ ਹੀ ਵਧੀਆ ਠੰਡੇ ਸੁਭਾਅ ਦੇ ਨੇ ਤੇ ਤੁਹਾਡਾ ਵਧੀਆ ਮਾਣ ਸਤਿਕਾਰ ਵੀ ਹੋਊਗਾ ਤੇ ਰੇਟਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜਾ ਫਰਕ ਨਜ਼ਰ ਆਊਗਾ। ਆਪਾਂ ਕਰਦੇ ਹਾਂ ਬਾਈਆਂ ਨਾਲ ਗੱਲ। ਸਾਡੇ ਨਾਲ ਬਵੇਸ ਗਰਗ ਜੀ ਮੌਜੂਦ ਨੇ, ਜੋ ਇੱਥੋਂ ਦੇ ਓਨਰ ਨੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਤੁਹਾਡੇ ਆਫਰ ਲੱਗੇ ਹੋਏ ਨੇ ਕਾਫੀ, ਸਾਨੂੰ ਪਤਾ ਲੱਗਿਆ।
ਹਾਂਜੀ।
ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਆਫਰ ਆ?
ਭਾਜੀ, ਸਾਡੇ ਮੋਸਟਲੀ ਸਾਰੇ ਜੋ ਵੀ ਗਰੋਸਰੀ ਦੀ ਆਈਟਮ ਹੈ, ਉਹ ਤੇ ਸਾਡਾ ਹਮੇਸ਼ਾ ਆਫ ਰਹਿੰਦਾ ਹੀ ਰਹਿੰਦਾ। ਪਰ ਸਾਡੇ ਕੁਝ ਆਰਟੀਕਲ ਇਹੋ ਜਿਹੇ ਵੀ ਰੱਖੇ ਹੋਏ ਆ ਜਿਨ੍ਹਾਂ ਦੇ ਅਸੀਂ ਬਾਈ 1 ਗੈਟ 1 ਕਸਟਮਰ ਨੂੰ ਅਟਰੈਕਟ ਕਰਨ ਵਾਸਤੇ, ਜਿਹੜੇ ਕਿ ਆਪਣੇ ਕਾਰਪੋਰੇਟ ਘਰਾਣੇ ਦੇ ਸਟੋਰ ਹੁੰਦੇ ਆ, ਉਹਨਾਂ 'ਚ ਮੰਨ ਲਓ ਜਿਵੇਂ ਬਾਈ 1 ਗੈਟ 1 ਦੀਆਂ ਚੀਜ਼ਾਂ ਹੁੰਦੀਆਂ ਨੇ, ਉਸ ਟਾਈਪ ਦੇ ਆਰਟੀਕਲ ਵੀ ਸਾਡੇ ਕੋਲ ਮੌਜੂਦ ਹਨ। ਆਓ ਤੁਹਾਨੂੰ ਮੈਂ ਲੈ ਕੇ ਚੱਲਦਾ ਉਸ ਜਗ੍ਹਾ ਤੇ ਜਿੱਥੇ ਇਹ ਚੀਜ਼ਾਂ ਪਈਆਂ ਨੇ।
ਜੀ ਜੀ, ਜ਼ਰੂਰ।
ਮੰਨ ਲਓ ਆਪਾਂ ਫਰੰਟ ਰੈਕ ਦੀ ਗੱਲ ਕਰੀਏ, ਇਹਦੇ ਵਿੱਚ ਆਪਣੇ ਕੋਲ ਕੌਂਬੀ ਬੈਗ ਲਾਈਕ ਬਿਸਕੁਟ ਵਗੈਰਾ ਪਏ ਨੇ, ਜਿਹੜੇ ਆਪਾਂ ਬਾਈ 1 ਗੈਟ 1 ਵੇਚਦੇ ਆਂ।
ਜੀ, ਜਿਵੇਂ ਬਿਸਕੁਟ ਵਗੈਰਾ।
ਆ ਰੀਅਲ ਰੀਅਲ ਜੂਸ ਪਏ ਨੇ ਸਰ।
ਤੁਸੀਂ ਬਿਸਕੁਟ ਦੀ ਗੱਲ ਕਰੀਏ, ਬਿਸਕੁਟ ਪਏ ਨੇ ਇੱਧਰ।
ਹਾਂਜੀ, ਰੀਅਲ ਇਹਦੇ ਕੋਕੋਨਟ ਜਿਵੇਂ ਕਰੀਮਿਕਾ ਦਾ ਪਿਆ ਜੀ, ਪਾਰਲੇ ਦੇ ਪਏ ਨੇ।
ਹੂੰ ਹੂੰ
ਇਹ ਸਾਰੇ ਆਪਾਂ ਇੱਕ ਨਾਲ ਇੱਕ ਫ੍ਰੀ, ਜਿਹੜੇ ਕਿ ਤੁਹਾਨੂੰ ਰਿਲਾਇੰਸ ਵਰਗੇ ਸਟੋਰਾਂ 'ਚ ਵੀ ਮਿਲਦੇ ਆ, ਉਹ ਅਸੀਂ ਉਹਨਾਂ ਨੂੰ ਕੰਪੀਟੀਟ ਕਰ ਰਹੇ ਹਾਂ ਇਸ ਟਾਈਮ।
ਹੂੰ ਵੀ ਉਹਨਾਂ ਨੂੰ ਵੀ ਫਰਕ ਆ ਰੇਟਾਂ ਦਾ ਤੁਹਾਡਾ।
ਹਾਂ, ਉਹਨਾਂ ਨਾਲ ਵੀ ਫਰਕ ਹੈ।
ਓਕੇ। ਹੂੰ
ਜਿਵੇਂ ਉੱਥੇ ਲੋਕ ਭਾਲਦੇ ਆ ਕਿ ਹਾਂ ਉੱਥੇ ਸਾਨੂੰ ਬਾਈ 1 ਗੈਟ 1 ਚੀਜ਼ਾਂ ਮਿਲ ਰਹੀਆਂ ਨੇ, ਉਹ ਅਸੀਂ ਇੱਥੇ ਵੀ ਲੋਕਾਂ ਨੂੰ ਮੌਜੂਦ ਕਰਵਾ ਰਹੇ ਹਾਂ।
ਹੂੰ
ਹੁਣ ਜਿਵੇਂ ਕਿ ਇਹ ਰੀਅਲ ਦੇ ਜੂਸ ਪਏ ਆ, ਹੁਣ ਰੀਅਲ ਦੇ ਜੂਸ ਕਸਟਮਰ ਆ ਕੇ ਸਾਨੂੰ ਇਹੀ ਕਹਿੰਦਾ ਕਿ ਹਾਂ ਉੱਥੇ ਮਸਾਲੇ ਵਾਲੇ ਜਾਂ ਕੁਛ ਕੋਈ ਵੀ ਹੈ ਰੀਅਲ ਦੇ ਜੂਸ ਉੱਥੇ ਇੱਕ ਨਾਲ ਇੱਕ ਫ੍ਰੀ ਮਿਲ ਰਿਹਾ।
ਹੂੰ ਜਿਵੇਂ ਆ ਰੀਅਲ ਦਾ। ਹੂੰ ਹੂੰ
ਉਹੀ ਚੀਜ਼ ਅਸੀਂ ਇੱਥੇ ਸਟੋਰ ਤੇ ਲੈ ਕੇ ਆਏ ਹਾਂ ਕਿ ਇੱਥੇ ਵੀ ਅਸੀਂ ਕਸਟਮਰ ਨੂੰ ਇੱਕ ਨਾਲ ਇੱਕ ਚੀਜ਼ ਫ੍ਰੀ।
ਇੱਕ ਬਹੁਤੇ ਲੋਕਾਂ ਦਾ ਸਵਾਲ ਹੁੰਦਾ ਵੀ ਜਿਹੜੇ ਜੂਸ ਨੇ ਰੀਅਲ ਦੇ, ਵੀ ਉਹਨਾਂ ਦੀ ਜਿਹੜੀ ਐਕਸਪਾਇਰੀ ਡੇਟ ਆ ਉਹ ਨੇੜੇ ਹੁੰਦੀ ਹੈ।
ਨਹੀਂ ਨਹੀਂ ਸਰ, ਨਹੀਂ। ਜਿਹੜੇ ਜਿਵੇਂ ਕਿ ਤੁਸੀਂ ਆ ਮਸਾਲੇ ਦਾ ਰੀਅਲ ਦਾ ਗਾਵਾ ਦੇਖੋਗੇ, ਇਹਦੀ ਅਗਸਤ ਤੱਕ ਡੇਟ ਪਈ ਹੈ।
ਦਿਖਾਇਓ ਮਾੜਾ ਚੱਕ ਕੇ ਸਾਨੂੰ ਆਪਾਂ। ਹੂੰ
ਮੰਨ ਲਓ ਮੋਟਾ ਮੋਟਾ 4 ਮਹੀਨੇ ਹਾਲੇ ਡੇਟ ਹੈਗੀ ਹੈ।
ਓਕੇ,
ਇਹ ਸਾਰੇ ਅਸੀਂ ਆਰਟੀਕਲ ਇੱਕ ਨਾਲ ਇੱਕ ਫ੍ਰੀ ਦੇ ਰਹੇ ਹਾਂ।
4 ਮਹੀਨੇ ਡੇਟ ਵੀ ਹੈ।
ਆਓ ਤੁਹਾਨੂੰ ਅੱਗੇ ਗਰੋਸਰੀ ਵਾਲੇ ਵੀ ਪਾਸੇ ਵੀ ਲੈ ਕੇ ਚੱਲਦਾ।
ਤੁਹਾਡੇ ਕੋਲੇ ਜਿਵੇਂ ਸ਼ਹਿਰ ਤਾਂ ਬਹੁਤ ਆ ਰਿਹਾ ਹੈ, ਸ਼ਹਿਰ ਤਾਂ ਤਕਰੀਬਨ ਸਾਰਾ ਤੁਹਾਡੇ ਕੋਲੇ, ਪਹਿਲੀ ਮੰਡੀ, ਉਰਲੀ ਮੰਡੀ, ਪਟਿਆਲਾ, ਨਾਭਾ ਮੰਡੀ, ਸਾਰੀਆਂ ਹੀ ਤੁਹਾਡੇ ਕੋਲੇ ਆ ਰਹੀਆਂ ਨੇ।
ਸਾਡਾ ਮੇਨ ਫੋਕਸ ਸਰ ਤੁਹਾਨੂੰ ਬੁਲਾਉਣ ਦਾ ਕੀ ਸੀਗਾ, ਸਾਨੂੰ ਸ਼ਹਿਰ ਤੱਕ ਬਹੁਤ ਪਿਆਰ ਮਿਲ ਰਿਹਾ, ਪਰ ਆਸੇ-ਪਾਸੇ ਜਿਹੜਾ ਪਿੰਡਾਂ ਦਾ ਕਸਟਮਰ ਹੈ, ਸਾਡਾ ਮੇਨ ਮੋਟਿਵ ਉਹੀ ਹੈ ਕਿ ਜਿਹੜਾ ਪਿੰਡਾਂ ਦਾ ਕਸਟਮਰ ਅਸੀਂ ਉਹ ਅਟਰੈਕਟ ਕਰਨਾ, ਉਹਨਾਂ ਨੂੰ ਪਤਾ ਹੀ ਨਹੀਂਗਾ।
ਜਿਹੜੇ ਪਿੰਡਾਂ, ਹਾਂ ਮੈਂ ਵੀ ਇਹੀ ਗੱਲ ਕਹਿ।
ਹੁਣ ਕਈ ਵਾਰ ਸਾਡੇ ਕੋਲ ਕਸਟਮਰ ਆਉਂਦਾ, ਉਹਨੂੰ ਇਹ ਚੀਜ਼ ਕਹਿੰਦੇ ਆ ਕਿ ਸਾਨੂੰ ਬਾਈ ਸਾਨੂੰ ਪਤਾ ਹੀ ਨਹੀਂ ਕਿ ਤੁਹਾਡੇ 4 ਸਾਲ ਵੀ ਹੋ ਗਏ ਸਟੋਰ ਖੋਲ੍ਹੇ ਨੂੰ। ਇਹ ਚੀਜ਼ ਸਾਡਾ ਮੇਨ ਮੋਟਿਵ ਕਿ ਕਸਟਮਰ ਪਿੰਡਾਂ ਦਾ ਰੀਚ ਨਹੀਂ ਕਰ ਰਿਹਾ ਸਾਡੇ ਕੋਲ।
ਦੋਸਤੋ, ਮੈਂ ਤੁਹਾਨੂੰ ਕਹਿਣੀ ਚਾਹੁੰਦਾ ਗੱਲਬਾਤ, ਜਿਹੜੇ ਵੀ ਮੰਨ ਲਓ ਮਹਾਰਾਜ ਫੂਲ ਪਿੰਡ ਲੱਗਦਾ, ਇੱਧਰ ਸਲਾਦਪੁਰੇ ਤੱਕ ਜਿੰਨੇ ਵੀ ਪਿੰਡ ਪੈਂਦੇ ਆ, ਭਾਈ ਰੂਪੇ ਤੱਕ, ਇੱਧਰ ਮੰਡੀ ਕਲਾਂ, ਭੂੰਦੜ, ਪਿੱਥੋਂ ਜਿੰਨੇ ਵੀ ਪਿੰਡ ਪੈਂਦੇ ਆ, ਇੱਕ ਵਾਰੀ ਤੁਸੀਂ ਐਕਸਪ੍ਰੈਸ ਸਟੋਰ ਤੇ ਜ਼ਰੂਰ ਪਹੁੰਚੋ। ਇੱਥੇ ਤੁਸੀਂ ਆ ਕੇ ਰੇਟ ਇੰਨਾ ਫਰਕ ਹੈ, ਜੇ ਤੁਸੀਂ 2000 ਦੀ ਸ਼ਾਪਿੰਗ ਕਰੋਗੇ, ਘੱਟੋ ਘੱਟ ਤੁਹਾਡਾ 300 ਤੋਂ 400 ਦਾ ਜਿਹੜਾ ਫਾਇਦਾ ਹੋਣਾਗਾ। ਤੇ ਅੱਗੇ ਦਿਖਾਓ ਬਾਈ ਜੀ, ਕੀ ਹੋਰ ਕੀ ਕਹਿਣੀ ਚਾਹੁੰਦੇ ਤੁਸੀਂ?
ਬੀਕਾ ਜੀ ਦੇ ਸਾਡੇ ਕੋਲ ਭੁਜੀਏ ਆਏ ਨੇ, ਅੱਜ ਹੀ ਸਾਡਾ ਸਟਾਕ ਇਹ ਰੀਸਟਾਕ ਹੋਇਆ। ਖੱਟਾ ਮਿੱਠਾ ਤੇ ਨਵਰਤਨ ਮਿਕਸ ਹੈ, ਇਹ ਅਸੀਂ ਇੱਕ ਨਾਲ ਇੱਕ ਫ੍ਰੀ ਦਿੰਨੇ ਆ। ਆ ਬੀਕਾ ਜੀ ਦੀ ਸਾਡੇ ਕੋਲ ਬੇਲਪੂਰੀ ਪਈ ਹੈ, ਇੱਕ ਟਰੈਵਲ ਪੈਕ ਹੈ, ਇਹ ਬਾਜ਼ਾਰ ਦੇ ਵਿੱਚ ਕਿਸੇ ਪਾਸੇ ਵੀ ਨਹੀਂ ਮਿਲਣੀ। ਇਹ ਵੀ ਅਸੀਂ ਬਾਏ 1 ਗੈਟ 1 ਹੀ ਰੱਖੀ ਹੋਈ ਹੈ ਕਸਟਮਰ ਵਾਸਤੇ।
ਓਕੇ, ਇਹ ਫਿਰ ਤੁਸੀਂ ਕਮਾਈ ਘੱਟ ਕਰਦੇ ਹੋ ਜਾਂ ਫਿਰ ਜਿਹੜੇ ਦੁਕਾਨਾਂ ਵਾਲੇ ਆ ਉਹ ਲੁੱਟ ਰਹੇ ਨੇ?
ਸਾਡਾ ਮਾਰਜਨ ਕੀ ਹੈ, ਅਸੀਂ ਸਿਰਫ 5-10 ਰੁਪਏ ਤੇ ਖੇਡਦੇ ਹਾਂ। ਸਾਨੂੰ ਇਹ ਲੁੱਟ ਖਸੁੱਟ ਕਰਨ ਵਾਲਾ ਕੰਮ ਨਹੀਂ ਹੈਗਾ ਸਾਡੇ ਕੋਲ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਕਸਟਮਰ ਦੀ ਫੁੱਟਫਾਲ ਵਧੇ, ਤਾਂ ਕਿ ਕਸਟਮਰ ਨੂੰ ਵੀ ਵਧੀਆ ਪ੍ਰੋਡਕਟ ਮਿਲ ਸਕਣ ਤੇ ਵਾਜਬ ਰੇਟਾਂ ਤੇ ਮਿਲ ਸਕਣ।
ਪਰ ਤੁਹਾਨੂੰ ਦੇਖ ਕੇ ਤਾਂ ਸਾਨੂੰ ਐਂ ਲੱਗਦਾ ਵੀ ਇਹ ਕੰਮ ਦੇ ਵਿੱਚ ਲੁੱਟ ਹੀ ਬਾਹਲੀ ਹੋਊ, ਤੁਸੀਂ ਤਾਂ ਇੱਕ ਨਾ ਇੱਕ ਫ੍ਰੀ ਦੇਈ ਜਾਂਦੇ ਹੋ। ਜਿਹੜੇ ਦੁਕਾਨਦਾਰ ਆ ਫਿਰ ਉਹ ਤਾਂ ਬਹੁਤ ਲੁੱਟ ਕਰਦੇ ਹੋਣਗੇ।
ਸਰ, ਇਹ ਤਾਂ ਦੇਖੋ, ਮੈਂ ਚੀਜ਼ ਬਾਰੇ ਕੁਝ ਕਹਿ ਨਹੀਂ ਸਕਦਾ, ਪਰ ਮੇਰਾ ਮੇਨ ਮੋਟਿਵ ਕੀ ਹੈ, ਕਸਟਮਰ ਨੂੰ ਵਧੀਆ ਚੀਜ਼ ਪ੍ਰੋਵਾਈਡ ਕਰਵਾਈ ਜਾਵੇ ਤੇ ਘੱਟ ਰੇਟ ਤੇ। ਹੁਣ ਸਾਡੇ ਕੋਲ ਜਿਵੇਂ ਤੁਹਾਨੂੰ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਹੁਣ ਮੰਨ ਲਓ ਕਸਟਮਰ ਆ ਕੇ ਸਾਨੂੰ ਕੰਪੇਅਰ ਕਰਦਾ ਹੈ, ਰਿਲਾਇੰਸ ਸਟੋਰ ਨਾਲ ਕਰਦਾ ਹੈ ਕਿ ਰਿਲਾਇੰਸ ਸਟੋਰ ਦੇ ਉੱਤੇ ਮੰਨ ਲਓ ਇੱਕ ਸਰਫ ਐਕਸਲ ਦੀ ਹੀ ਗੱਲ ਕਰਦੇ ਪਏ ਆ ਆਪਾਂ, ਜਿਹੜਾ ਉਹ 5 ਕਿਲੋ ਵਾਲਾ ਪੈਕਿੰਗ ਵੇਚ ਰਹੇ ਆ।
5 ਕਿਲੋ ਵਾਲੀ ਪੈਕਿੰਗ
ਉਹ ਅੱਜ ਹੀ ਮੈਂ ਉਹਨਾਂ ਦਾ ਪੰਫਲੇਟ ਦੇਖਿਆ, ਉਹਨਾਂ ਨੇ 130 ਕੁ ਰੁਪਏ ਪਰ ਪੈਂਦਾ, 630 ਕੁ ਰੁਪਏ ਉਹਨਾਂ ਨੇ ਰੇਟ ਰੱਖਿਆ ਹੋਇਆ ਸਰਫ ਐਕਸਲ ਦਾ 5 ਕਿਲੋ ਵਾਲੀ ਪੈਕਿੰਗ। ਅਗਰ ਹੁਣ ਆਪਾਂ ਉਹ ਚੀਜ਼ ਤਾਂ ਦੇਖ ਲੈਂਦੇ ਹਾਂ ਕਿ ਹਾਂ, ਰਿਲਾਇੰਸ ਦੇ ਵਿੱਚ ਇੰਨਾ ਚੀਜ਼ ਸਸਤੀ ਮਿਲ ਰਹੀ ਹੈ, ਪਰ ਤੁਸੀਂ ਅਗਰ ਅਜੇ ਬਾਜ਼ਾਰ ਦੇ ਵਿੱਚ ਵੀ ਨਿਕਲੋਗੇ, ਹੁਣ ਮੇਰੇ ਕੋਲ ਆਓਗੇ ਤੁਸੀਂ, ਤੁਹਾਨੂੰ ਮੈਂ ਉਹੀ ਚੀਜ਼, ਠੀਕ ਹੈ, ਇੱਕ ਪੈਕਿੰਗ ਦਾ ਫਰਕ ਪੈ ਜਾਂਦਾ ਹੈ, ਮੇਰੇ ਕੋਲ 3 ਕਿਲੋ ਹੈ, ਤੁਹਾਨੂੰ ਮੈਂ 112 ਰੁਪਏ ਕਿਲੋ ਦੇ ਹਿਸਾਬ ਨਾਲ ਵੀ ਦੇ ਦੂੰਗਾ, 325 ਰੁਪਏ ਦਾ 3 ਕਿਲੋ।
ਆਹ ਚੱਕੋ ਦੋਸਤੋ ਤੁਹਾਡੇ ਲਈ ਆਫਰ, ਜਿਹੜੀ ਚੀਜ਼ ਤੁਹਾਨੂੰ ਕਿੰਨੀ ਸੀ ਰੇਟ ਉੱਥੇ?
630।
630 ਵਾਲੀ ਚੀਜ਼ ਤੁਹਾਨੂੰ
630 ਦਾ 5 ਕਿਲੋ ਸੀ ਉੱਥੇ ਸਰ।
ਹਾਂਜੀ।
ਇੱਥੇ ਮੈਂ ਤੁਹਾਨੂੰ ਉਹੀ ਚੀਜ਼ 325 ਰੁਪਏ ਦਾ 3 ਕਿਲੋ ਚ ਦੇ ਦੂੰਗਾ।
ਓਕੇ, ਕਿੰਨਾ ਫਰਕ ਪੈ ਗਿਆ?
ਮੋਟਾ ਮੋਟਾ ਤੁਸੀਂ ਐਂ ਲਾ ਲਓ 12-13 ਰੁਪਏ ਕਿਲੋ ਦਾ ਫਰਕ ਪੈ ਗਿਆ।
12-13 ਰੁਪਏ ਕਿਲੋ ਦਾ ਫਰਕ ਪੈ ਗਿਆ ਸਰਫ ਮਗਰ। ਤੇ ਕਿਉਂ ਆਹ ਬਾਈ ਜਿਵੇਂ ਆਹ ਆ ਜਾਂਦੇ ਆ, ਜਿਵੇਂ ਇੱਧਰ
ਹੁਣ ਜਿਵੇਂ ਭਾਜੀ ਜੀਵੋ ਕਨੋਲਾ ਹੈ, ਪੈਕਿੰਗ ਹੈ।
ਜੀਵੋ ਕਨੋਲਾ, ਹਾਂ।
ਜੇ 1 ਲੀਟਰ ਕਸਟਮਰ ਬਾਜ਼ਾਰ ਦੇ ਵਿੱਚੋਂ ਲੈਂਦਾ ਹੈ, ਉਹ 210 ਕੁ ਰੁਪਏ, 205 ਰੁਪਏ ਮਿਲਦੀ ਹੈ ਕਸਟਮਰ ਨੂੰ। ਇੱਥੇ ਮੇਰਾ ਰੇਟ 4 ਲੀਟਰ ਦੀ ਪੈਕਿੰਗ ਦਾ 172 ਰੁਪਏ ਲੀਟਰ ਰੱਖਿਆ ਹੋਇਆ ਹੈ। ਮੋਟਾ ਮੋਟਾ 25 ਰੁਪਏ ਲੀਟਰ ਦਾ ਫਰਕ ਪੈ ਗਿਆ। ਜੇ ਆਪਾਂ 4 ਲੀਟਰ ਮਗਰ ਚੱਲੀਏ ਤਾਂ ਕਸਟਮਰ ਦਾ 100 ਰੁਪਏ ਦਾ ਸਿੱਧਾ ਫਾਇਦਾ ਹੋ ਗਿਆ।
ਹੁਣ ਆਈ ਤੁਹਾਨੂੰ ਮੈਂ ਅੱਜ ਉਹਨਾਂ ਨੇ ਤਾਜ ਮਹਿਲ ਦੀ ਚਾਹ ਰੱਖੀ ਹੋਈ ਹੈਗੀ।
ਤਾਜ ਮਹਿਲ ਦੀ ਚਾਹ ਜੀ।
520 ਰੁਪਏ ਉਹਨਾਂ ਦਾ ਰੇਟ ਹੈ, 520 ਰੁਪਏ ਮੇਰਾ ਰੇਟ ਹੈ ਜੀ। ਸੇਮ ਰੇਟ ਰਿਲਾਇੰਸ ਨੂੰ ਕੰਪੀਟੀਟ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿ ਕਸਟਮਰ ਨੂੰ ਇੰਨੇ ਦੂਰ ਜਾਣ ਦੀ ਦਿੱਕਤ ਨਾ ਆਵੇ।
ਦਿੱਕਤ ਨਾ ਆਵੇ।
ਕਸਟਮਰ ਨੂੰ ਨੇੜੇ ਬੈਠੇ ਆ, ਬਾਜ਼ਾਰ ਦੇ ਵਿੱਚ ਬੈਠੇ ਆ, ਤਾਂ ਕਿ ਵਧੀਆ ਚੀਜ਼ ਮਿਲੇ, ਘੱਟ ਰੇਟਾਂ ਤੇ ਮਿਲੇ ਸਰ।
ਦੋਸਤੋ, ਉਹੀ ਤਾਜ ਮਹਿਲ ਦੀ ਜਿਹੜੀ ਚਾਹ ਗਈ, ਉਹੀ ਰੇਟ ਆ ਜਿਹੜੇ ਵੱਡੇ ਸਟੋਰ ਨੇ ਕਾਰਪੋਰੇਟ ਘਰਾਣਿਆਂ ਦੇ, ਉਹਨਾਂ ਦੇ ਵਿੱਚ ਵੀ ਇਹੀ ਰੇਟ ਹੈ ਤੇ ਇੱਥੇ ਤੁਹਾਨੂੰ ਰੁਪਈਆ 2 ਰੁਪਈਏ ਸਸਤੀ ਮਿਲੂਗੀ। ਜਿਹੜਾ ਮਾਣ ਸਤਿਕਾਰ ਮਿਲੂਗਾ ਉਹ ਵਾਧੂ ਦਾ ਮੁਫਤ ਦਾ ਮਿਲੂਗਾ। ਉੱਥੇ ਤੁਹਾਨੂੰ ਕੋਈ ਪੁੱਛਦਾ ਨਹੀਂ ਹਨਾ, ਪਾਣੀ ਦਾ ਗਲਾਸ ਨਹੀਂ ਪੁੱਛਦੇ ਜੇ ਆਪਾਂ ਜਾਂਦੇ ਆ।
ਹੁਣ ਤੁਹਾਨੂੰ ਇੱਕ ਗੱਲ ਹੋਰ, ਜਿਵੇਂ ਹੁਣ ਉਹਨਾਂ ਨੇ ਇੱਕ ਕਸਟਮਰ ਅਟਰੈਕਟ ਕਰਨ ਵਾਸਤੇ ਲਗਾ ਰੱਖਿਆ ਮੈਂ ਉਹੀ ਚੀਜ਼ ਤੇ ਤੁਹਾਨੂੰ ਧਿਆਨ ਲਿਆਉਣਾ ਚਾਹੁੰਦਾ ਸਰ।
ਇੱਕ ਖੰਡ ਵਾਲੀ ਗੱਲ ਮੈਨੂੰ ਦੱਸੋ। ਖੰਡ।
ਹੁਣ ਉਹਨਾਂ ਨੇ ਕੀ ਲਗਾ ਰੱਖਿਆ ਕਿ ਇੱਕ 2000 ਦੀ ਸ਼ਾਪਿੰਗ ਤੇ 9 ਰੁਪਏ ਕਿਲੋ ਖੰਡ ਦਿੰਦੇ ਆ। ਠੀਕ ਹੈ, ਉਹ ਕਸਟਮਰ ਨੂੰ ਆਏਂ ਹੁੰਦਾ ਕਿ ਹਾਂ ਯਾਰ, ਉੱਥੇ 9 ਰੁਪਏ ਕਿਲੋ ਸਾਨੂੰ ਖੰਡ ਮਿਲ ਜੂਗੀ। ਮੋਟਾ ਮੋਟਾ ਲਾ ਲਓ ਆਪਾਂ 40 ਰੁਪਏ ਦਾ ਫਾਇਦਾ ਹੋ ਗਿਆ।
ਤੁਸੀਂ ਕੀ ਰੇਟ ਦੋਗੇ?
ਅਸੀਂ 5 ਰੁਪਏ ਕਿਲੋ ਖੰਡ ਰੱਖੀ ਹੋਈ ਹੈ ਸਰ।
ਦੋਸਤੋ, 5 ਰੁਪਏ, 2000 ਦੀ ਸ਼ਾਪਿੰਗ ਤੇ 5 ਰੁਪਏ ਕਿਲੋ ਖੰਡ।
5 ਰੁਪਏ ਕਿਲੋ ਖੰਡ ਸਰ।
ਕਿਲੋ ਹੀ ਮਿਲੂਗੀ?
ਕਿਲੋ ਹੀ ਮਿਲੂਗੀ ਸਰ।
ਕਿਲੋ ਹੀ ਮਿਲੂਗੀ।
2000 ਤੋਂ ਪਲੱਸ ਜਿਹੜੀ ਸ਼ਾਪਿੰਗ ਕਰਦੇ ਆ ਆਪਾਂ, ਜਿਵੇਂ ਉਹਨਾਂ ਦਾ ਫਾਰਮੈਟ ਹੈ ਸਰ, ਸਾਨੂੰ ਇਹ
ਜੇ 4000 ਦੀ 2 ਕਿਲੋ ਮਿਲ ਜੂ।
2 ਕਿਲੋ ਮਿਲ ਜੂ ਸਰ ਉਹ।
ਚਲੋ ਦੋਸਤੋ, ਦੇਖ ਲਓ, ਜਿਹੜੀ 9 ਰੁਪਏ, 9 ਰੁਪਏ ਕਿਲੋ ਕਹਿੰਦੇ ਆ ਖੰਡ, ਇੱਥੇ 5 ਰੁਪਏ ਮਿਲਦੀ ਹੈ। ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਇੱਥੇ ਫਰਕ ਮਿਲੂਗਾ। ਤੇ ਬਈ ਜਿਵੇਂ ਮਸਾਲੇ ਆ ਜਾਂਦੇ ਆ, ਹਰ ਰਸੋਈ ਦਾ ਸਮਾਨ ਹਨਾ।
ਕੈਸ਼ ਵਗੈਰਾ ਸਾਡਾ 20% ਆਲਵੇਜ਼ ਚੱਲਦਾ ਹੀ ਚੱਲਦਾ ਹੈ, ਚਾਹੇ 12 ਮਹੀਨੇ 30 ਦਿਨ ਸਾਡਾ 20% ਆਫ ਚੱਲਦਾ ਹੀ ਹੈ। ਇਹ ਨਹੀਂ ਹੈਗਾ ਕਿ ਹਾਂ ਅਸੀਂ ਅੱਜ 20 ਕਰਾਂਗੇ, ਕੋਈ ਆਫਰ ਲਾ ਰੱਖੀ ਹੈ, ਬਾਅਦ ਚੋਂ 10% ਕਰ ਦਾਂਗੇ, ਨਹੀਂ। ਜੋ ਵੀ ਕਸਟਮਰ ਹੈ, ਚਾਹੇ ਉਹ ਬੱਚਾ ਆਊਗਾ, ਚਾਹੇ ਉਹ ਬੁੱਢਾ ਆਊਗਾ, ਕੋਈ ਵੀ ਹੈ, ਸਾਡੇ ਲਈ ਮਾਣ ਸਤਿਕਾਰ ਵਾਲਾ ਹੈ। ਹੁਣ 20% ਫਲੈਟ ਸਾਡਾ ਕਸਟਮਰ ਲਈ ਚੱਲਦਾ ਹੀ ਚੱਲਦਾ ਹੈ, ਪਰਮਾਨੈਂਟ ਸਾਡਾ ਡਿਸਕਾਊਂਟ ਹੈ ਇਹ ਚੀਜ਼ ਦਾ।
ਜੀ ਜੀ।
ਹੁਣ ਅੱਗੇ ਤੁਹਾਨੂੰ ਹੋਰ ਲੈ ਚੱਲਦਾ ਮੈਂ, ਤੁਹਾਡੇ ਆਰਟੀਕਲ ਬਹੁਤ ਨੇ ਜਿਹੜੇ ਕਿ ਬਾਈ 1 ਗੈਟ 1 ਵੀ ਹੈਗੇ ਆ, ਬਾਕੀ ਕਸਟਮਰ ਵਾਸਤੇ ਆਫਰ 'ਚ ਵੀ ਹੈਗੇ ਆ, ਜਿਨ੍ਹਾਂ ਤੇ 30 30 40 40 ਰੁਪਏ ਆਫ ਹੋ ਜਾਂਦੇ ਆ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਜੀ ਹੋਰ ਦਿੰਦਾ ਹੈਗਾ।
ਜੀ।
ਆਓ ਸਰ, ਆਓ ਤੁਸੀਂ ਮੇਰੇ ਕੋਲ।
ਦੋਸਤੋ, ਕਾਫੀ ਵੱਡਾ ਸਟੋਰ ਹੈਗਾ, ਜਿਹੜੇ ਵੀਰ ਆਏ ਆ ਉਹਨਾਂ ਨੂੰ ਤਾਂ ਪਤਾ ਹੈਗਾ।
ਓਡੋਨੀਲ ਦੇ ਰੂਮ ਫਰੈਸ਼ਨਰ ਨੇ, ਤੁਸੀਂ ਇਹਨਾਂ ਤੇ MRP ਤੇ ਜੇ ਕਸਟਮਰ ਨੂੰ ਨਿਗਾਹ ਦਵਾਓਗੇ, 169 ਰੁਪਏ ਪੈਂਦਾ ਹੈ।
169 ਰੁਪਏ।
169 ਰੁਪਏ MRP ਪੈਂਦਾ ਹੈਗਾ। ਕਾਰਪੋਰੇਟ ਘਰਾਣਿਆਂ ਦੇ ਵਿੱਚ ਵੀ ਇਹ 100 ਰੁਪਏ ਦਾ ਸੇਲ ਹੋ ਰਿਹਾ ਇਸ ਟਾਈਮ।
169 ਰੁਪਏ ਪ੍ਰਿੰਟ ਹੈ।
70 ਰੁਪਏ ਆਫ, ਕਾਰਪੋਰੇਟ ਘਰਾਣਿਆਂ ਦੇ ਵਿੱਚ 100 ਰੁਪਏ ਦਾ ਸੇਲ ਹੋ ਰਿਹਾ ਅੱਜ।
100 ਰੁਪਏ ਦਾ ਵਿਕ ਰਿਹਾ ਕਹਿੰਦੇ ਬਾਜ਼ਾਰ ਦੇ ਵਿੱਚ ਹੋਰ ਸਟੋਰਾਂ ਤੇ।
ਮੇਰੇ ਕੋਲ ਇਹ ਬਾਈ 1 ਗੈਟ 1 ਹੈ, ਮੈਂ 50% ਆਫ, ਯਾਨੀ ਕਿ ਮੋਟਾ ਮੋਟਾ 85 ਰੁਪੀਸ ਦਾ ਕਸਟਮਰ ਨੂੰ ਮੈਂ ਦੇ ਦੂੰਗਾ।
85 ਕੁ ਰੁਪਈਆਂ ਦਾ ਪੈ ਗਿਆ ਦੋਸਤੋ, ਇੱਕ ਨਾਲ ਇੱਕ ਫ੍ਰੀ ਹੈ ਜੇ ਕਿਸੇ ਨੇ ਇੱਕ ਲੈਣਾ ਹੋਵੇ। ਕਿ ਲੈਣਾ ਅੱਛਾ।
85 ਰੁਪਏ ਦਾ ਪੈ ਜਾਊਗਾ ਜੀ। ਦੋ 169 ਰੁਪਏ ਦੇ।
ਓਕੇ।
ਮੈਂ ਤਾਂ ਕੰਪੇਅਰ ਸਿੰਗਲ ਵੀ ਦੇ ਦਾਂਗੇ।
ਵੀ ਸਿੰਗਲ ਵੀ ਦੇ ਦੋਗੇ ਮਤਲਬ?
ਮੈਂ ਤਾਂ ਇੱਕ ਕੰਪੇਅਰ ਕਰ ਰਿਹਾ ਕਾਰਪੋਰੇਟ ਨੂੰ। ਮੰਨ ਲਓ ਉਹਨਾਂ ਨੇ 70 ਰੁਪਏ ਆਫ ਲਗਾ ਰੱਖੀ ਹੈ, ਕਸਟਮਰ ਸੋਚਦਾ ਕਿ ਬਹੁਤ ਵੱਡਾ ਡਿਸਕਾਊਂਟ ਮਿਲ ਗਿਆ ਮੈਨੂੰ, 169 ਚੋਂ 70 ਰੁਪਏ ਵੀ 100 ਰੁਪਏ ਦਾ ਮਿਲ ਗਿਆ। ਮੈਂ ਤਾਂ ਉਦੋਂ ਵੀ ਲੈਸ ਕਰਕੇ ਦੇ ਰਿਹਾ।
ਇਹ ਡਿਸਕਾਊਂਟ ਦੇ ਵਿੱਚ ਹੀ ਲੈ ਜ਼ਿਆਦਾ ਲੁੱਟ ਜ਼ਿਆਦੇ ਆ ਨਾ, ਜਿਹੜਾ ਕਹਿ ਦਿੰਦੇ ਆ ਵੀ ਇੰਨਾ ਕੁ ਪਰਸੈਂਟ ਕਰ ਦਿੰਦੇ ਆ।
ਇਹਦੇ ਵਿੱਚ ਕੀ ਫੰਡਾ ਹੁੰਦਾ ਹੈਗਾ, ਤੁਸੀਂ ਜੇ ਨਾਰਮਲ ਲੈ ਕੇ ਚੱਲੋਗੇ ਨਾ ਇੱਕ ਆਨਲਾਈਨ ਵੀ
ਕਿਤੇ ਦੁਕਾਨਦਾਰ ਇਕੱਠੇ ਹੋ ਕੇ ਨਾ ਜਾਣ ਰਾਮਪੁਰਾ ਸ਼ਹਿਰ ਦੇ ਜਾਂ ਕੋਈ ਜਿਹੜੇ ਸਟੋਰਾਂ ਵਾਲੇ ਨੇ।
ਕੋਈ ਦਿੱਕਤ ਨਹੀਂ ਸਰ, ਇਹ ਚੀਜ਼ ਦਾ ਕੋਈ ਦਿੱਕਤ ਨਹੀਂ। ਆਪਾਂ ਜਿਹੜੇ ਰੇਟ ਰੱਖੇ ਹੋਏ ਆ, ਜਾਇਜ਼ ਰੱਖੇ ਹੋਏ ਆ।
ਹੂੰ ਹੂੰ
ਹੁਣ ਮੰਨ ਲਓ ਇੱਕ ਆ ਫਲੋਰ ਕਲੀਨਰ ਆਇਆ ਅੱਜ ਮੇਰੇ ਕੋਲ ਗੈਂਡਾ ਦਾ, ਰੀਸਟਾਕ ਹੋਇਆ ਹੈਗਾ।
ਜੀ।
ਇਹ ਜਿਵੇਂ ਆਪਾਂ ਘਰਾਂ 'ਚ ਪੋਚੇ ਵਗੈਰਾ ਲਗਾਉਂਦੇ ਆ, ਇਹ 2 ਲੀਟਰ ਦੀ ਪੈਕਿੰਗ ਹੈ, ਫਰਨੈਲ ਕਹਿ ਦਿੰਦੇ ਆ ਆਪਾਂ।
ਜਿਵੇਂ ਫਰਨੈਲ ਕਹਿ ਦਿੰਦੇ ਆਪਾਂ ਜੀ।
ਇਹ ਫਲੋਰ ਕਲੀਨਰ ਆਇਆ, ਇਹਦੀ ਜਿਹੜੀ MRP ਹੈ 160 ਰੁਪਏ ਪੈਂਦੀ ਹੈ,
ਦੋਸਤੋ, 160 ਰੁਪਏ ਪ੍ਰਿੰਟ।
ਪ੍ਰਿੰਟ ਰੇਟ ਹੈ 160 ਰੁਪਏ। ਵੱਧ ਤੋਂ ਵੱਧ ਬਾਜ਼ਾਰ ਦੇ ਵਿੱਚ 120 ਦਾ ਮਿਲ ਜੂਗਾ, 100 ਰੁਪਏ ਦਾ ਆਪਾਂ ਲਾ ਕੇ ਚੱਲੀਏ।
ਹੂੰ ਹੂੰ
ਮੈਂ ਸਿਰਫ 90 ਰੁਪਏ ਦਾ 2 ਲੀਟਰ ਦਊਂਗਾ। ਇੱਕ ਗੈਂਡਾ ਇੱਕ ਕਹਿੰਦੀ ਕਹਾਉਂਦੀ ਮਾਰਕਾ ਕੰਪਨੀ ਹੈ, 45 ਰੁਪਏ ਲੀਟਰ ਰਹਿ ਗਿਆ ਕਸਟਮਰ ਵਾਸਤੇ।
90 ਰੁਪਈਆਂ ਦਾ। ਹੂੰ ਹੂੰ 45 ਰੁਪਏ ਲੀਟਰ।
ਦੇਖੋ ਕਿੱਡੀ ਵੱਡੀ ਗੱਲ ਹੋ ਗਈ ਇਹ।
ਦੇਖ ਲਓ ਦੋਸਤੋ, ਕਿੱਡੀ ਲੁੱਟ ਆ। ਦੇਖੋ ਤੁਸੀਂ ਇਹ ਸਟੋਰ ਤੇ ਪਹੁੰਚੋ ਜਰੂਰ, ਨੰਬਰ ਉੱਪਰ ਚੱਲ ਰਿਹਾ ਸਕਰੀਨ ਤੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੇ ਕੋਈ ਚੀਜ਼ ਪੁੱਛਣੀ ਹੈ। ਤੇ ਅਸਲ 'ਚ ਮੈਂ ਤਾਂ ਤੁਹਾਨੂੰ ਇਹ ਕਹੂੰਗਾ, ਤੁਸੀਂ ਪਹੁੰਚੋ। ਜੇ ਤੁਸੀਂ 10 ਚੀਜ਼ਾਂ ਦੀ ਪਰਚੀ ਬਣਾ ਕੇ ਲਿਆਂਦੀ ਨਾ, ਤੁਸੀਂ 20 ਚੀਜ਼ਾਂ ਲੈ ਕੇ ਜਾਓਗੇ, ਡਬਲ ਲੈ ਕੇ ਜਾਓਗੇ। ਤੇ ਇੱਧਰ ਬਾਈ ਜਿਵੇਂ ਆ ਭਾਂਡੇ ਧੋਣ ਵਾਲੀਆਂ ਸਾਬਣਾਂ ਆ ਗਈਆਂ
ਹੁਣ ਭਾਂਡੇ ਧੋਣ ਵਾਲੇ ਦੇ ਵਿੱਚ ਮੈਂ ਤੁਹਾਨੂੰ ਐਕਸੋ ਤੇ ਧਿਆਨ ਦਿਵਾਉਣਾ ਚਾਹੁੰਦਾ ਜੀ। ਆਹ ਐਕਸੋ ਸਾਬਣ ਹੈ, ਇਹਦਾ ਮੋਟਾ ਮੋਟਾ ਜਿਹਾ MRP 66 ਰੁਪਏ ਹੈ।
ਜੀ।
ਵਜਨ ਹੈਗਾ 200 ਗ੍ਰਾਮ ਦੀ ਟਿੱਕੀ ਹੈ, 600 ਗ੍ਰਾਮ ਵਜਨ ਪੈਂਦਾ।
ਜੀ।
ਮੇਰੀ ਸਕੀਮ ਕੀ ਚੱਲ ਰਹੀ ਹੈ? 2 ਨਾਲ 1 ਫ੍ਰੀ, 1 ਫ੍ਰੀ, ਯਾਨੀ ਕਿ 44 ਰੁਪਏ ਦਾ ਸੈੱਟ ਰਹਿ ਗਿਆ ਜੀ।
2 ਦੇ ਨਾਲ 1 ਫ੍ਰੀ,
ਇੱਕ 600 ਗ੍ਰਾਮ weight ਮਿਲ ਗਿਆ।
44 ਰੁਪਏ ਦਾ ਸੈੱਟ ਰਹਿ ਗਿਆ। ਹੂੰ
ਐਕਸੋ ਕੰਪਨੀ ਹੈ, ਬ੍ਰਾਂਡ ਦੀ ਕੰਪਨੀ ਹੈ, ਜੋਤੀ ਲੈਬੋਰਟਰੀ ਦੀ।
ਹੂੰ ਜੀ ਜੀ
ਹੁਣ ਆਈ ਮੇਰੇ ਕੋਲ ਵਿਪਰੋ ਦਾ ਆਪਣਾ ਜੀਫੀ ਆਇਆ ਹੋਇਆ ਸਰ, ਜਿਵੇਂ ਆਪਾਂ ਵਿਮ ਆਪਾਂ ਵਰਤਦੇ ਹਾਂ ਭਾਂਡੇ ਮਾਂਜਣ ਵਾਸਤੇ, ਇਹ ਚੀਜ਼ ਵੀ ਤੁਹਾਨੂੰ ਬਾਈ 1 ਗੈਟ 1 ਇੱਥੇ ਅਵੇਲੇਬਲ ਹੋਊਗੀ ਐਕਸਪ੍ਰੈਸ ਲਾਈਫ ਸਟੋਰ ਦੇ।
ਜੀ। ਵਿਮ ਵਰਤ ਰਹੇ ਹਾਂ। ਹੂੰ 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 ਜੀ ਜੀ ਜੀ।
ਸਾਡਾ ਮੇਨ ਮੋਟਿਵ ਕੀ ਹੈ ਸਰ, ਸਾਨੂੰ ਕੋਈ ਆਪਣੀ ਪ੍ਰਮੋਸ਼ਨ ਕਰਨ ਦੀ ਸਾਨੂੰ ਕੋਈ ਉਹ ਨਹੀਂ ਹੈਗੀ।
ਦੋਸਤ। ਹੂੰ ਹੂੰ
ਸਾਡਾ ਮੇਨ ਮੋਟਿਵ ਕੀ ਸੀਗਾ ਕਿ ਕਸਟਮਰ ਤੱਕ ਸਾਡੇ ਰੇਟ ਪਹੁੰਚਣ, ਕਸਟਮਰ ਸਾਨੂੰ ਰੀਚ ਕਰੇ, ਜਿਹਦੇ ਨਾਲ ਸਾਡਾ ਫੁੱਟਫਾਲ ਵਧੇ।
ਹੂੰ ਹੂੰ
ਅਸੀਂ ਜਿਹੜੀ ਇਨਕਮ ਸੋਰਸ ਰੱਖੀ ਹੋਈ ਹੈ, ਅਸੀਂ ਮਾਰਜਨ 5-10 ਰੁਪਏ ਤੇ ਖੇਡਦੇ ਹਾਂ, ਸਾਡਾ ਕੋਈ ਬਾਹਲਾ ਮਾਰਜਨ ਨਹੀਂ ਹੈਗਾ ਕਿ ਅਸੀਂ 50 ਰੁਪਏ ਕਮਾਈਏ।
ਓਕੇ, ਬਿਲਕੁਲ। ਦੋਸਤੋ, ਵੀਰ ਆਪਾਂ ਨੂੰ ਦੱਸ ਵੀ ਰਿਹਾ ਵੀ ਸਿਰਫ 5, 7, 10% ਤੇ ਜਿਹੜਾ ਮਾਰਜਨ ਤੇ ਅਸੀਂ ਜਿਹੜਾ ਕੰਮ ਕਰ ਰਹੇ ਹਾਂ। ਅਸੀਂ ਬਾਜ਼ਾਰ ਨਾਲੋਂ, ਬਾਕੀ ਜਿਹੜੇ ਹੋਰ ਵੱਡੇ ਵੱਡੇ ਸਟੋਰ ਨੇ, ਸਾਰਿਆਂ ਨਾਲੋਂ ਸਸਤਾ ਤੁਹਾਨੂੰ ਸਮਾਨ ਜਿਹੜਾ ਐਕਸਪ੍ਰੈਸ ਸਟੋਰ ਤੇ ਬੈਂਕ ਬਾਜ਼ਾਰ ਦੇ ਵਿੱਚ 4 ਸਾਲਾਂ ਤੋਂ ਭਰੋਸੇਮੰਦ ਜਿਹੜਾ ਆਪਣਾ ਚੱਲ ਰਿਹਾ ਹੈਗਾ, ਤੇ ਇਹ ਸਟੋਰ ਤੇ ਬਹੁਤ ਹੀ ਸਸਤਾ ਸਮਾਨ ਮਿਲਦਾ। ਬਾਈ, ਜਿਹੜੇ ਨਹਾਉਣ ਵਾਲੀਆਂ ਸਾਬਣਾਂ ਹੁੰਦੀਆਂ, ਇਹ 'ਚ ਵੀ ਬਹੁਤ ਲੁੱਟ ਹੈ।
ਇਹ 'ਚ ਵੀ ਹੈਗਾ ਭਾਜੀ, ਕਿਉਂਕਿ MRP ਬਹੁਤ ਜ਼ਿਆਦਾ ਲਿਖੇ ਹੋਏ ਹੁੰਦੇ ਆ, ਕਸਟਮਰ ਨੂੰ ਆਏ ਹੁੰਦਾ ਹੈਗਾ ਪਤਾ ਨਹੀਂ ਸਟੋਰ 'ਤੇ ਆਏ ਹੈਗੇ, ਇਹ ਸ਼ਾਇਦ ਆਪਾਂ ਨੂੰ ਕਾਰਪੋਰੇਟ ਘਰਾਣਿਆਂ ਦੇ ਸਟੋਰਾਂ 'ਤੇ ਆਪਾਂ ਨੂੰ ਸਸਤੀਆਂ ਮਿਲਦੀਆਂ ਨੇ, ਪਰ ਇਹ ਚੀਜ਼ ਜਿਹੜੀ ਕਸਟਮਰ ਦੇ ਮਾਈਂਡ ਸੈੱਟ ਦੇ ਵਿੱਚ ਆ ਨਾ, ਇਹ ਗਲਤ ਹੈ।
ਹੂੰ ਹੂੰ ਹੂੰ
ਹੁਣ ਮੰਨ ਲਓ ਇੱਕ ਆਪਾਂ ਸੰਤੂਰ ਦੀ ਸਾਬਣ ਲੈ ਕੇ ਚੱਲਦੇ ਹਾਂ, ਇਹ ਗਲਿਸਰੀਨ ਵਾਲੀ ਹੈ, ਪੀਅਰ ਸੋਪ ਨੂੰ ਕੰਪੀਟੀਟ ਕਰ ਰਹੀ ਹੈ ਇਹ ਚੀਜ਼, ਠੀਕ ਹੈ।
ਹੂੰ ਹੂੰ ਜੀ।
ਹੁਣ ਇਹ 'ਤੇ 270 MRP ਲਿਖਿਆ ਹੋਇਆ, ਲਿਖਿਆ ਤਾਂ ਪਰ ਆਹ ਸੀ ਲਿਖਿਆ ਹੋਇਆ ਸਰ, ਪਰ ਇਹ 'ਤੇ ਕੁਛ ਲਿਖਿਆ ਤਾਂ ਹੋਇਆ ਨਹੀਂ, ਬਾਈ 1 ਗੈਟ 1 ਹੈ ਇਹ, ਪਰ ਮੈਂ ਇੱਥੇ ਐਕਸਪ੍ਰੈਸ ਸਟੋਰ 'ਤੇ ਬਾਈ 1 ਗੈਟ 1 ਦੇ ਰਿਹਾ, ਇੱਕ ਨਾਲ ਇੱਕ ਫ੍ਰੀ, ਯਾਨੀ ਕਿ 135 ਰੁਪਏ ਦਾ ਸੈੱਟ ਰਹਿ ਗਿਆ, ਜਿਹੜਾ ਆਪਾਂ ਪੀਅਰ ਸੋਪ ਦਾ 170-80 ਰੁਪਏ ਦਾ ਲੈ ਕੇ ਜਾਂਦੇ ਹਾਂ ਬਾਜ਼ਾਰ ਦੇ ਵਿੱਚੋਂ, ਮੈਂ ਇੱਥੇ ਸੰਤੂਰ ਦਾ 135 ਰੁਪਏ ਦਾ ਸੈੱਟ ਦੇ ਰਿਹਾ।
ਆਪਾਂ ਦਿਖਾ ਦਿਖਾ ਵੀ ਦਿੰਦੇ ਹਾਂ ਮਾੜਾ ਜਿਹਾ ਇੱਕ। ਹੂੰ ਜੀ। ਹੂੰ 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 ਦੋਸਤੋ, ਬਹੁਤ ਵੱਡਾ ਮਾਰਜਨ ਹੈ ਤੁਹਾਨੂੰ ਜਿਹੜੇ ਤੁਸੀਂ, ਤੁਹਾਨੂੰ ਮੈਂ ਕਹੀ ਜਾਂਦਾ, ਜਿਹੜਾ 2000 ਦੀ ਤੁਸੀਂ ਸ਼ਾਪਿੰਗ ਕਰਦੇ ਹੋ, ਖੰਡ ਤਾਂ ਤੁਹਾਨੂੰ ਮਿਲਣੀ ਮਿਲਣੀ ਹੈ ਜਿਹੜੀ 5 ਰੁਪਏ ਕਿਲੋ।
ਬਾਕੀ ਜਿਹੜੀਆਂ ਸਾਡੀਆਂ
ਜਿਹੜਾ ਤੁਹਾਡਾ ਰੇਟ ਦੇ ਵਿੱਚ ਫਰਕ ਹੈਗਾ, 300-400 ਦਾ ਫਾਇਦਾ ਤੁਹਾਡਾ ਉਹ ਹੋਣ ਵਾਲਾ।
ਹੁਣ ਆਹੀਂ ਤੁਹਾਨੂੰ ਆਹ ਪ੍ਰਿਲ ਦਿਖਾਨਾ ਜੀ, ਜਿਵੇਂ ਆਹ ਵਿਮ ਬਾਰ ਵਾਲਾ ਹੁੰਦਾ ਹੈ, ਵਿਮ ਦਾ ਲਿਕੁਇਡ ਹੁੰਦਾ ਹੈ, ਉਹ ਪ੍ਰਿਲ ਦਾ ਲਿਕੁਇਡ ਹੁੰਦਾ ਜਿਹੜਾ ਅੱਜ ਕੱਲ੍ਹ ਬਹੁਤ ਚੱਲ ਰਿਹਾ।
ਇਹ ਭਾਂਡੇ ਭੁੰਡੇ ਧੋਣ ਦੇ ਕੰਮ?
ਧੋਣ ਦੇ ਕੰਮ ਆਉਂਦਾ। ਇਹ 750 ml ਦੀ ਹੈ ਇਹਦੀ।
750, ਠੀਕ ਹੈ।
204 MRP ਹੈ। ਬਾਜ਼ਾਰ ਦੇ ਵਿੱਚ 160 ਰੁਪਏ ਦਾ, 150 ਰੁਪਏ ਦਾ ਮਿਲ ਜੂਗਾ। ਮੈਂ 140 ਰੁਪਏ ਦਾ ਸੇਲ ਕਰ ਰਿਹਾ ਕਸਟਮਰ ਨੂੰ, ਤਾਂ ਕਿ ਆਪਣਾ ਕੀ ਹੈ ਮੇਨ ਮੋਟਿਵ, ਕਸਟਮਰ ਦਾ ਫਾਇਦਾ ਹੋਵੇ।
ਕਸਟਮਰ ਦਾ ਫਾਇਦਾ ਹੋਵੇ। ਬਹੁਤ ਵਧੀਆ ਗੱਲ ਆ ਬਾਈ ਯਾਰ, ਬਹੁਤ ਖੁਸ਼ੀ ਹੋਈ ਤੇਰੇ ਕੋਲੇ ਆ ਕੇ, ਹਨਾ। ਤੇ ਹੋਰ ਕੀ ਤੁਹਾਡੇ ਕੋਲੇ, ਜਿਵੇਂ ਸਾਬਣਾਂ ਹੋ ਗਈਆਂ?
ਸਾਬਣਾਂ ਹੋ ਗਈਆਂ ਸਰ।
ਤੇ ਜਿਵੇਂ ਸ਼ੈਂਪੂ ਸ਼ੈਂਪੂ ਹੁੰਦੇ ਆ, ਜਿਵੇਂ ਬੱਚਿਆਂ ਵਾਲੇ ਪ੍ਰੋਡਕਟ, ਹਿਮਾਲਿਆ ਦੇ, ਬੇਬੀ ਜੌਨਸਨ, ਉਹ ਵੀ ਤੁਹਾਡੇ ਕੋਲ ਹੈਗੇ ਆ?
ਸ਼ੈਂਪੂ। ਸਭ ਹੈਗਾ, ਸਾਰਿਆਂ ਤੇ ਲੈਸ ਵੀ ਹੈਗੇ ਜੀ, ਕੋਈ ਚੀਜ਼ MRP ਤੇ ਨਹੀਂ ਹੈਗੀ ਐਕਸਪ੍ਰੈਸ ਸਟੋਰ ਦੇ ਉੱਤੇ। ਠੀਕ ਹੈ, ਜਿਹੜੀਆਂ ਛੋਟੀਆਂ ਆਈਟਮਾਂ ਨੇ, 10-20 ਵਾਲੀਆਂ ਨੇ, ਉਹ ਤੇ ਲੈਸ ਨਹੀਂ ਹੁੰਦਾ। ਚਲੋ ਉਹ ਤਾਂ ਆਪਾਂ ਨੂੰ ਵੀ ਪਤਾ ਹੈ, ਬਾਜ਼ਾਰ ਦੇ ਵਿੱਚ ਵੀ ਨਹੀਂ ਮਿਲਦਾ। ਜਿਹੜੇ ਆਪਣੇ ਵੱਡੇ ਪ੍ਰੋਡਕਟ ਨੇ ਜਿੰਨੇ ਵੀ ਹੈ, 40 ਰੁਪਏ ਤੋਂ ਉੱਪਰ ਹੈ, ਸਭ ਤੇ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਲੈਸ ਤੁਹਾਨੂੰ ਇੱਥੇ ਮਿਲੂਗਾ ਹੀ ਮਿਲੂਗਾ।
ਮਿਲੂਗਾ।
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਰਾਮਪੁਰਾ ਸ਼ਹਿਰ ਵਾਸੀਆਂ ਨੂੰ, ਆਸੇ-ਪਾਸੇ ਦੇ ਜਿਹੜੇ ਪਿੰਡ ਨੇ ਆਪਣੇ, ਕਿ ਉਹ ਵੱਧ ਤੋਂ ਵੱਧ ਆਣ, ਵਿਜ਼ਿਟ ਕਰਨ, ਦੇਖਣ
ਜੀ।
ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ।
ਦੋਸਤੋ, ਵੀਰ ਨੇ ਬੇਨਤੀ ਕਰੀ ਹੈ ਪਿੰਡਾਂ ਵਾਲਿਆਂ ਨੂੰ, ਸ਼ਹਿਰ ਤਾਂ ਵੀਰ ਕੋਲੇ ਚਲੋ ਆ ਹੀ ਰਿਹਾ, ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਅਪੀਲ ਕੀਤੀ ਹੈ, ਪਿੰਡਾਂ ਵਾਲਿਆਂ ਨੂੰ ਵੀ ਅਪੀਲ ਕੀਤੀ ਹੈ ਵੀ ਵੱਧ ਤੋਂ ਵੱਧ ਤੁਸੀਂ ਇੱਕ ਵਾਰੀ ਵੀਰ ਨੂੰ ਮੌਕਾ ਦਿਓ, ਤੁਹਾਨੂੰ ਨਿਰਾਸ਼ਾ ਨਹੀਂ ਤੁਹਾਡੇ ਪੱਲੇ ਪਊਗੀ, ਤੁਹਾਨੂੰ ਫਾਇਦਾ ਹੋਊਗਾ। ਤੁਹਾਨੂੰ ਜਿਹੜੀਆਂ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਦੱਸ ਨਹੀਂ ਸਕਦੇ ਕੈਮਰੇ ਮੂਹਰੇ ਵੀ ਰੇਟ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕਿਵੇਂ ਜਿਹੜਾ ਓਹਲਾ ਹੈਗਾ, ਉਹ ਚੀਜ਼ਾਂ ਬਹੁਤ ਥੋੜ੍ਹੀਆਂ ਸੀਕਰੇਟ ਨੇ ਗੱਲਾਂ, ਤੇ ਤੁਸੀਂ ਪਹੁੰਚਿਓ ਜ਼ਰੂਰ ਤੇ ਰੇਟ ਦੇ ਵਿੱਚ ਤੁਹਾਨੂੰ ਬਹੁਤ ਫਰਕ ਮਿਲੂਗਾ ਬਾਜ਼ਾਰ ਨਾਲੋਂ ਤੇ ਵੱਡੇ ਵੱਡੇ ਸਟੋਰਾਂ ਨਾਲੋਂ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।